ਜੀਤਾ ਖੰਨਾ 57 HP ਨਾਲ ਮਾਨ ਸ਼ੂਟਰ।
ਸੰਦੀਪ ਸਿੰਘ ਜੀ ਕੈਨੇਡਾ, ਜੱਗਾ ਕੈਨੇਡਾ, ਦਵਿੰਦਰ ਸਿੰਘ ਦਿਓਲ, ਰਣਜੀਤ ਸਿੰਘ ਫੌਜੀ, ਸਾਡੇ ਬੜੇ ਪਿਆਰੇ ਵੀਰ ਆ। ਬਹੁਤ ਵੱਡਾ ਧੰਨਵਾਦ ਆ ਸਾਡੇ ਦਾਨੀ ਸੱਜਣਾ ਦਾ।
ਉਹ ਦੇਖ ਰਿਹਾ ਇਹਨੂੰ ਸਾਲੇ ਅਸੀਂ ਦੂਰ ਕਰਤਾ।
ਜੋ ਟਰੈਕਟਰ ਟਰਾਲੀ ਟੋਚਨ ਮੁਕਾਬਲਾ ਸ਼ੁਰੂ ਹੋਣ ਲੱਗਿਆ, ਸਾਰੇ ਹੀ ਨਗਰ ਵਾਸੀਆਂ ਦੇ ਚਰਨਾਂ 'ਚ ਬੇਨਤੀ ਆ ਕਿ ਆਪੋ ਆਪਣੇ ਕੰਮਾਂ ਕਾਰਾਂ ਤੋਂ ਵਿਹਲੀ ਹੋ ਕੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਪਿੰਡ ਲਹਿਲ ਦੇ ਵਿੱਚ ਜੋ ਨੌਜਵਾਨ ਕਮੇਟੀ ਨੇ ਐਡਾ ਵੱਡਾ ਉਪਰਾਲਾ ਕੀਤਾ, ਜਿਸ ਜਗ੍ਹਾ ਤੇ ਟਰੈਕਟਰ ਟਰਾਲੀ ਦੇ ਮੁਕਾਬਲੇ ਹੋਣੇ ਨੇ, ਬਹੁਤ ਹੀ ਵਧੀਆ ਗਰਾਊਂਡ ਤਿਆਰ ਕੀਤਾ। ਅਸੀਂ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਸਾਰੇ ਹੀ ਨਗਰ ਦਾ ਸਹਿਯੋਗ ਦੇ ਨਾਲ ਐਡਾ ਵੱਡਾ ਇਕੱਠ ਕੀਤਾ। ਅਸੀਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਿੱਕੇ ਜਿਹੇ ਸੱਦੇ ਤੇ ਸਾਰਾ ਪਿੰਡ ਲਹਿਲ ਗਰਾਊਂਡ ਦੇ ਵਿੱਚ ਪਹੁੰਚਿਆ। ਅਸੀਂ ਨੌਜਵਾਨ ਕਮੇਟੀ ਦਾ ਗਰਾਊਂਡ ਤਿਆਰ ਕਰਨ ਲਈ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਾਡੇ ਵੱਡੇ ਵੀਰ ਸਟੇਜ ਤੇ ਬੈਠੇ ਨੇ, ਪਤਵੰਤੇ ਸੱਜਣ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਉਹਨਾਂ ਦਾ ਅਸੀਂ ਕੋਟਾ ਕੋਟਾ ਧੰਨਵਾਦ ਕਰਦੇ ਆ, ਜੋ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੀ ਖੇਡ ਨੂੰ ਚਾਰ ਚੰਦ ਲਾਇਆ। ਇਸੇ ਤਰ੍ਹਾਂ ਹੀ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਹਰ ਸਾਲ ਇਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾਇਆ ਕਰੇਗਾ। ਨਗਰ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਜੇ ਅੱਜ ਪਿੰਡ ਲਹਿਲ ਦੀ ਗੱਲ ਕਰੀਏ, ਦੂਰੋਂ ਦੂਰੋਂ ਤਕਰੀਬਨ ਕੋਈ ਜ਼ਿਲ੍ਹਾ ਨਹੀਂ ਰਿਹਾ ਜੋ ਪਿੰਡ ਲਹਿਲ ਦੀ ਧਰਤੀ ਤੇ ਟਰੈਕਟਰ ਨਹੀਂ ਪਹੁੰਚਿਆ। ਸਾਨੂੰ ਆਸ ਨਹੀਂ ਸੀ ਕਿ ਸਾਡੇ ਨਿੱਕੇ ਜਿਹੇ ਸੱਦੇ ਤੇ ਐਡਾ ਵੱਡਾ ਇਕੱਠ ਹੋ ਜਾਊਗਾ। ਤਕਰੀਬਨ
ਵੀਰੇ, ਪਹਿਲੇ ਨੰਬਰ ਤੇ ਜਿਹੜਾ ਟਰੈਕਟਰ ਆ, ਆਈਫੋਨ 7 ਪਲੱਸ। ਰਾਜਵਿੰਦਰ, ਇੱਕ ਮੁੰਡਾ ਟਾਈਮ ਵਾਲਾ ਟਰਾਲੀ ਤੇ ਇੱਕ ਕਾਪੀ ਤੇ ਲਿਖਣ ਵਾਲਾ ਤੇ ਦੋ ਮੁੰਡੇ ਟਾਈਮ ਵਾਲੇ ਭੇਜੋ ਜੀ। ਇੱਕ ਘੜੀ ਚੱਲੂ ਨਾਲ ਇੱਕ ਇਹਨੂੰ ਟਰਾਇਲ ਕਰਨ ਦੇ ਗੱਲਾਂ ਕੀ ਕਰਦਾ ਫੜ ਸਾਈਡ ਤੋਂ ਜਾ। ਵੀਰੇ, ਦੂਜੇ ਨੰਬਰ ਤੇ ਜੀਤਾ ਖਾਂਗੜਾ, ਤੀਜੇ ਨੰਬਰ ਤੇ ਬੇਅੰਤ ਚੀਮਾ, ਚੌਥੇ ਨੰਬਰ ਤੇ ਮਾਨ ਸ਼ੂਟਰ ਕਾਲੂ ਪੰਚ ਧੌ ਮਾਜਰਾ। ਇਹ ਟਰੈਕਟਰ ਗਰਾਊਂਡ 'ਚ ਆ ਜਾਓ ਤੇ ਟਰਾਲੀ 'ਚ ਟਾਈਮ ਵਾਲੇ ਵੀਰ ਭੇਜੋ ਜੀ।
ਬੋਲੇ ਸੋ ਨਿਹਾਲ।
ਵਿੱਚ ਉਹੀ ਖੜਨਗੇ, ਦੂਜੇ ਟਰੈਕਟਰ ਸਾਰੇ ਬਾਹਰ ਲੈ ਜਾਓ ਵੀਰ ਬਣ ਕੇ। ਜਿੰਨੇ ਭਰਾ ਖੜੇ ਨੇ ਉਹ ਵੀ ਬਾਹਰ ਹੋ ਜਾਓ। ਸ਼ੁਰੂ ਕਰ ਦਈਏ ਜੀ ਕੰਮ। ਹੇ ਅਕਾਲ ਪੁਰਖ ਪਰਮ ਪਿਤਾ ਪ੍ਰਮਾਤਮਾ ਜੀਓ, ਲਹਿਲ ਪਿੰਡ ਦੇ ਪਹਿਲੇ ਟਰਾਲੀ ਖਿੱਚ ਮੁਕਾਬਲੇ ਤੇ ਪਹਿਲਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਆਪ ਜੀ ਨੇ ਸਾਰੇ ਟਰੈਕਟਰ ਵਾਲੇ ਭਰਾਵਾਂ ਤੇ, ਸਾਰੇ ਟਰੈਕਟਰਾਂ ਤੇ, ਸਾਰੀ ਸੰਗਤ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਤੇ ਕਿਸੇ ਵੀ ਟਰੈਕਟਰ ਦੀ ਟੁੱਟ ਭੱਜ ਨੁਕਸਾਨ ਤੋਂ ਬਚਾਉਣਾ ਤੇ ਇਸ ਖੇਡ ਮੇਲੇ ਨੂੰ ਨਿਰਵਿਘਨਤਾ ਦੇ ਨਾਲ ਸਮਾਪਤੀ ਵੱਲ ਲੈ ਕੇ ਜਾਣਾ, ਇਹੀਓ ਅਰਦਾਸ ਸਾਡੀ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਜੀਓ ਤੁਹਾਡੇ ਅੱਗੇ ਆ। ਮਨਜ਼ੂਰ ਕਰਿਓ, ਤੁਹਾਡੇ ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਪਾਤਸ਼ਾਹ ਜੀਓ ਇਹ ਮੇਲਾ ਸ਼ੁਰੂ ਕਰਨ ਜਾ ਰਹੇ ਆ ਤੇ ਜੈਕਾਰੇ ਦੇ ਨਾਲ ਟਰੈਕਟਰ ਦੀ ਰਵਾਨਗੀ ਹੋਣੀ ਆ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਰੈਡੀ ਹੋ ਜੀ। ਕਲੱਚ ਤੇ ਟਾਈਮ ਲੱਗੂ ਜੀ, ਦੋ ਗੇੜੇ ਲੈਣੇ ਆ। ਇਹ ਕਹਿੰਦੇ ਸੰਗਤਪੁਰਾ ਪਿੰਡ ਆ ਮੁੰਡੇ ਦਾ, ਲਹਿਰਾ ਗਾਗਾ ਪਿੰਡ ਦੇ ਲਾਗੇ ਕਰਕੇ ਗੱਗੀ ਸੰਗਤਪੁਰੇ ਵਾਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰਨ ਦੇ ਲਈ ਅੱਗੇ ਵੱਲ ਵਧਿਆ ਹੋਇਆ। ਦੂਜਾ ਨੰਬਰ ਜੀਤਾ ਖਾਦੜਾ ਸੰਤੂ ਖੱਦੜੇ ਵਾਲਾ। ਇਹ ਸਾਰੇ ਭਰਾਵਾਂ ਵੱਲੋਂ ਜਿਹੜਾ ਦੂਜਾ ਨੰਬਰ ਵਾਲਾ ਟਰੈਕਟਰ ਖੇਡਿਆ ਜਾਣਾ। ਪਰ ਕਹਿੰਦੇ ਸਾਹਮਣੇ ਦੇਖੀਏ ਜੱਗਿਆ, ਆਓ ਟਰੈਕਟਰ ਸੋਨਾਲੀਕਾ ਪ੍ਰਦਰਸ਼ਨ ਕਰਦਾ।
ਆਹ ਸੋਨਾਲੀਕਾ ਆਉਂਦਾ ਮੇਰੇ ਵੀਰੋ ਸੰਗਤਪੁਰੀਆ ਗੱਗੀ ਖੇਡ ਮੈਦਾਨ ਦੇ ਵਿੱਚ। ਲਓ ਮੈਦਾਨ ਦੇ ਵਿੱਚ ਕਹਿੰਦੇ ਕਮਾਲ ਕਰਦਾ ਹੋਇਆ ਤੇ ਕਮਾਲ ਹੋਈ ਜਾਂਦੀ ਆ। ਦੁਨੀਆ ਟਰਾਲੀ ਖਿੱਚ ਮੈਚਾਂ ਤੇ ਬਿਆਲ ਹੋਈ ਜਾਂਦੀ ਆ। ਧਰਤੀ ਕਹਿੰਦੇ ਮੇਰੇ ਵੀਰੋ ਲਹਿਲ ਪਿੰਡ ਦੀ ਹੈ। ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾਣਾ ਸਾਹਿਬ ਵਾਲਾ ਦੀ ਅਪਰ ਅਪਾਰ ਕਿਰਪਾ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਅਜੇ ਕਹਿੰਦੇ ਪਹਿਲਾ ਗੇੜਾ, ਦੂਜੇ ਗੇੜੇ ਦੇ ਵਿੱਚ ਆਓ ਗਤੀ ਦੇ ਵਿੱਚ ਵਾਧਾ ਹੋ ਜਾਣਾ ਮੇਰੇ ਵੀਰੋ। ਦੂਜੇ ਗੇੜੇ ਦੇ ਵਿੱਚ ਗਤੀ ਦੇ ਵਿੱਚ ਵਾਧਾ ਹੋ ਜਾਣਾ। ਸੰਗਤਪੁਰੀਆ ਖਿੱਚੋ ਮੁੰਡਿਆ, ਹੁਣ ਗੱਲ ਬਣਾਉਣੀ ਪੈਣੀ ਆ, ਹੁਣ ਗੱਲ ਬਣਾਉਣੀ ਪੈਣੀ ਆ।
ਹੁਣ ਗੱਲ ਕਹਿੰਦੇ ਬਣਾਉਣੀ ਪਾਉਣੀ ਆ। ਹੁਣ ਵਧਿਆ ਟਰੈਕਟਰ ਆ, ਕਹਿੰਦੇ ਜੋਗੀ ਮਾਜਰਾ ਵਾਲੇ ਹੈਪੇ ਦਾ ਟਰਾਲਾ ਮੇਰੇ ਮਿੱਤਰੋ, ਕਹਿੰਦੇ ਜਿੱਤੇ ਬਾਜ ਉਡਾਰੀ ਭਰ ਰਿਹਾ, ਜਿੱਤੇ ਬਾਜ ਉਡਾਰੀ ਭਰ ਰਿਹਾ। ਜਾਦੂ ਕੈਨੇਡਾ ਵੱਲੋਂ ਆ ਪਹਿਲੇ ਟਰੈਕਟਰ ਨੂੰ 500 ਦੇ ਜਿਹੜੇ ਮਾਣ ਦਿੱਤੇ ਜਾਣੇ ਆ ਮੇਰੇ ਵੀਰੋ। ਜਾਦੂ ਕੈਨੇਡਾ ਸਾਡਾ ਵੀਰ।
ਯਾਦਵਿੰਦਰ ਸਿੰਘ ਜਾਦੂ ਕੈਨੇਡਾ ਵਾਲਾ ਪੁੱਜਿਆ ਹੋਇਆ ਹੈ। ਐਨਆਰਆਈ ਭਰਾ, ਧੰਨਵਾਦ ਆ ਸਾਡੇ ਵੀਰ ਦਾ।
ਕਲੀ ਵਾਲਾ ਵੀਰ ਕਲੀ ਪਾਵੇ ਜੀ, ਕਲੀ ਵਾਲਾ ਵੀਰ ਕਲੀ ਪਾਵੇ, ਕਿੱਥੇ ਆ?
ਕਲੀ ਵਾਲਾ ਦੀਪੀ ਕਿੱਥੇ ਆ? ਲੈ ਵੀ ਦੀਪੀ ਸਿਆ, ਇੱਥੇ ਹੀ ਰਹਿਣਾ ਵੀਰਿਆ, ਜਾਣਾ ਨਹੀਂ ਕਿਸੇ ਪਾਸੇ, ਡਿਊਟੀ ਤੇ ਰਹਿਣਾ। ਲਾਲ ਸਾਹਮਣੇ ਗੱਗੀ ਆਉਂਦਾ ਕਹਿੰਦੇ, ਆਹ ਮੁੰਡਾ ਸੰਗਤਪੁਰੀਆ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਕਮਾਲ ਕਮਾਲ। ਆਹ ਗੱਗੀ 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 ਸੰਗਤਪੁਰੀਆ, ਓ ਬੱਲੇ ਬੱਲੇ ਏ ਅੱਪ।
ਇਹਦਾ ਟਾਈਮ ਆ ਜੀ 2 ਮਿੰਟ 3 ਸੈਕਿੰਡ 50 ਮਾਈਕਰੋ ਜੀ।
ਇੱਕ ਵਾਰੀ ਤਾੜੀ ਮਾਰੋ ਫਿਰ ਖੁੱਲ ਕੇ ਮੁੰਡੇ ਦੇ ਵਾਸਤੇ।
ਹਾਂਜੀ, ਅਗਲਾ ਟਰੈਕਟਰ ਆ ਜਾਓ। ਤੇ ਵੀਰੇ ਹਲਾਂ ਵਾਲਾ ਵੀਰ, ਸਹਾਗੇ ਵਾਲਾ ਵੀਰ ਕਿੱਥੇ ਆ? ਪਹਿਲਾਂ ਹੈਲੋ ਰੋਕੋ ਜੀ, ਸਹਾਗੇ ਵਾਲਾ ਵੀਰ ਕਿੱਥੇ ਆ? ਸਹਾਗੇ ਵਾਲਾ ਟਰੈਕਟਰ ਲਿਆਓ ਜੀ, ਲਿਆਓ। ਪਹਿਲਾਂ ਸਹਾਗਾ ਲੱਗੂ, ਬਾਅਦ ਚ ਹਲਾ। ਗੱਗੀ 500 ਰੁਪਇਆ ਲੈ ਜਾਓ ਆ ਕੇ ਬਈ, ਸੰਗਤਪੁਰੀਏ 500 ਲੈ ਜਾਓ ਆ ਕੇ। ਯਾਦਵਿੰਦਰ ਸਿੰਘ ਜਾਦੂ ਕੈਨੇਡਾ ਵਾਲੇ ਵੀਰ।
ਲਾ ਪ੍ਰਿੰਸ ਕਟਾਰੀ ਦਾ ਮੇਰੇ ਵੀਰੋ ਟਰੈਕਟਰ ਹੈ। ਆ ਕਹਿੰਦੇ ਬੌਬੀ ਗਰੇਵਾਲ, ਆਹ ਕਹਿੰਦੇ ਬੌਬੀ ਗਰੇਵਾਲ ਮੇਰੇ ਵੀਰੋ ਪਾਇਲਟ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਰਦਾ ਹੋਇਆ ਕਮਾਲ। ਗੱਡੀ ਵਧੀਆ ਕਹਿੰਦੇ ਮੇਰੇ ਵੀਰੋ ਇਸ ਟਰੈਕਟਰ ਦੀ, ਬੌਬੀ ਗਰੇਵਾਲ ਆ ਰਿਹਾ।
ਉਹ ਬੌਬੀ ਗਰੇਵਾਲ ਕਹਿੰਦੇ ਕਟਾਰੀ ਪਿੰਡ ਵਾਲਾ ਇਸ ਵੇਲੇ ਅਰਜਨ ਟਰੈਕਟਰ ਆ ਰਿਹਾ ਮੇਰੇ ਵੀਰੋ। ਕੱਲ ਕਹਿੰਦੇ ਪੰਜਵਾਂ ਨੰਬਰ ਬਣਿਆ ਇਸ ਟਰੈਕਟਰ ਦਾ, ਔਰ ਕਹਿੰਦੇ ਅੱਜ ਫੇਰ ਪ੍ਰਦਰਸ਼ਨ ਕਰ ਰਿਹਾ। ਇਹ ਤੋਂ ਅਗਲਾ ਕਹਿੰਦੇ ਲਾਡਲਾ ਟਰੈਕਟਰ ਹੈ ਜੋਗੀ ਮਾਜਰਾ, ਲਾਡਲਾ ਗਰਾਊਂਡ ਦੇ ਵਿੱਚ ਟਰੈਕਟਰ ਜਲਦੀ ਆਵੇਗਾ ਮੇਰੇ ਵੀਰੋ, ਜਲਦੀ ਆਵੇਗਾ। ਔਰ ਦੂਜੇ ਪਾਸੇ ਦੇਖੋ ਵੀ ਜੱਗਾ ਜੀ, ਸੱਦ ਕੇ ਰੱਖੋ ਟਰੈਕਟਰ।
ਆਓ ਜੀ ਧੰਨ ਧੰਨ ਆਵੇ। ਲਓ ਗੱਡੀ ਕਹਿੰਦੇ ਪੂਰੀ ਵਧੀਆ ਮੇਰੇ ਵੀਰੋ। ਇਹ ਕਹਿੰਦੇ ਮੁੰਡਾ ਗਰੇਵਾਲ ਪਰਿਵਾਰ ਦਾ।
ਕਲੀ ਵਾਲਾ ਕਲੀ ਪਾਓ, ਕਲੀ ਵਾਲਾ ਕਲੀ ਪਾਓ, ਉਹਨੂੰ ਇੱਥੇ ਬਿਠਾ ਦੇ ਪੱਕਾ ਕਲੀ ਵਾਲੇ ਨੂੰ।
ਕਲੀ ਵਾਲਾ ਕਲੀ ਪਾ ਦੇਵੇ। ਆਓ ਸਾਹਮਣੇ ਮੇਰੇ ਵੀਰੋ ਬਣਾਤਾ ਕਹਿੰਦੇ ਬਾਬ ਰੋਲਾ ਮੇਰੇ ਵੀਰੋ। ਇਹ ਮੁੰਡਾ ਕਹਿੰਦੇ ਗਰੇਵਾਲਾ ਦਾ ਮੁੰਡਾ, ਗਰੇਵਾਲਾ ਦਾ। ਆਓ ਕਹਿੰਦੇ ਬੌਬੀ ਆਉਂਦਾ, ਬੌਬੀ ਆਉਂਦਾ, ਪ੍ਰਿੰਸ ਦਾ ਵੀਰ ਮੇਰੇ ਵੀਰੋ।
ਅਗਲੇ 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 ਜੀ ਅਗਲੇ, ਪ੍ਰਿੰਸ ਦਾ ਵੀਰ ਕਹਿੰਦੇ ਬੌਬੀ ਆ। ਆਓ ਵੀ ਆ ਅਗਲੇ ਦੋ ਤਿੰਨ ਟਰੈਕਟਰ ਗਰਾਊਂਡ 'ਚ ਸੱਦ ਲਓ ਜੀ, ਕਿਹੜੇ ਨੇ? ਇੱਧਰ ਬਾਬੀ ਦੇਖੋ, ਓਏ ਬਾਬੀ ਦੇਖੋ, ਜੱਗਾ ਜੀ ਮੇਰੇ ਵੱਲ ਵੀ ਦੇਖੋ, ਤੇਰੇ ਵੱਲ ਵੀ ਦੇਖੋ ਤੇ ਬਾਬੀ ਵੀ ਦੇਖੋ।
ਆਓ ਕਹਿੰਦੇ ਬਾਬੀ ਆਉਂਦਾ ਮੇਰੇ ਵੀਰੋ, ਇਹਨਾਂ ਵੱਖਰੀਆਂ ਨੇ ਆਓ ਆ ਗਿਆ ਕਹਿੰਦੇ, ਆਓ ਬੌਬੀ ਆਉਂਦਾ ਏ ਹੱਥ। ਹੌਲੀ ਭਾਈ ਹੌਲੀ।
ਇਹ ਬਈ ਅਗਲਾ ਜੋ ਅਗਲਾ ਕਿਹੜਾ ਜੱਗਾ ਜੀ? ਦੋ ਤਿੰਨ ਟਰੈਕਟਰ ਬੋਲੋ।
ਆਇਓ ਜੀ ਜਲਦੀ ਦੇ ਨਾਲ ਅਗਲਾ ਟਰੈਕਟਰ।
ਇੱਕ ਤਾਂ ਜੀ ਹੈਪਾ ਜੋਗਾ ਜੋਗੀ ਮਾਜਰਾ, ਅਰਜਨ ਲਾਡਲਾ, ਉਸ ਤੋਂ ਬਾਅਦ
ਗੁਰਜੰਟ ਫਸਕਾ ਮੀਰਾ ਜੀ, ਉਹ ਆ ਜਾਣਗੇ।
ਉਸ ਤੋਂ ਪਹਿਲਾਂ ਧੰਨ ਧੰਨ ਬਾਬਾ ਜੋਗੀ ਵੀਰ ਅਰਜਨ 605।
ਉਧਰ ਜਸਪ੍ਰੀਤ ਜੂਕੇ, ਹਰਦੀਪ ਪੜਾਲ ਕੈਨੇਡਾ, ਇਕਬਾਲ ਸੋਹੀ ਤੇ ਸਭਨਾ ਲਹਿਲ, ਇਹਨਾਂ ਭਰਾਵਾਂ ਵੱਲੋਂ ਪ੍ਰਿੰਸ ਕਟਾਰੀ ਦਾ ਕਹਿੰਦੇ 2100।
ਕਰਨਾ ਜੱਗਾ ਜੀ।
ਹੈਲੋ, ਆ ਜਿਹੜੇ ਇੱਧਰ ਬਾਈ 2 ਨੰਬਰ ਸਟੇਜ ਦੇ ਮੂਹਰੇ ਕੁਰਸੀਆਂ ਲੱਗੀਆਂ ਨੇ, ਕਰੋ ਜੀ, ਆਹ ਕੁਰਸੀਆਂ ਖਾਲੀ ਕਰ ਦਿਓ ਜੀ।
ਉਹ ਬਈ ਰੋਕ ਲਾ ਟਰੈਕਟਰ ਅੰਦਰ ਨਾ ਮਾਰ ਦੇ ਟਰੈਕਟਰ। ਦੋ ਗੇੜੇ ਲੱਗਿਆ ਤੋਂ ਬਾਅਦ ਅੰਦਰ ਆਇਆ ਬਾਈ। ਬਾਈ ਰੋਕ ਦਿਓ ਵੀ ਜਿਹੜਾ ਟਰਾਲੀ ਵਾਲਾ ਟਰੈਕਟਰ ਬਾਹਰੋਂ ਆ ਰਿਹਾ ਅੰਦਰ, ਅੰਦਰ ਹਲੇ ਨਾ ਆਈ ਬਾਈ।
ਰੋਕ ਲਾ ਵੀਰੇ, ਇੱਥੇ ਰੋਕ ਲਾ।